ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋਲਾਂ ਕੁੜੀਆਂ ਅਤੇ ਸੋਲਾਂ ਮੁੰਡਿਆਂ ਦੇ ਨੰਬਰ ਸਮੇਤ ਰਿਸ਼ਤੇ ਨੋਟ ਕਰੋ ਜੀ। ਉਸ ਤੋਂ ਬਾਅਦ ਕੁੜੀ ਦਾ ਰਿਸ਼ਤਾ ਲੈਣ ਲਈ ਤੁਸੀਂ ਫਾਈਲ ਨੰਬਰ ਦੱਸਣਾ, ਤੁਹਾਨੂੰ ਡਾਟਾ ਤੇ ਨੰਬਰ ਤੇ ਪਿਕ ਦੇ ਦਿੱਤੀ ਜਾਊਗੀ ਜੀ। ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰਦੇ ਹੋ। ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਹੁੰਦਾ, ਫੇਰ ਹੀ ਤੁਸੀਂ ਸਾਡੇ ਨਾਲ ਸੰਪਰਕ ਕਰਨਾ ਜੀ। ਇਹੀ WhatsApp number ਤੇ ਇਹੀ ਕਾਲਿੰਗ ਨੰਬਰ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਜੇਕਰ ਪਹਿਲੀ ਵਾਰ ਚੈਨਲ ਤੇ ਨਵੇਂ ਜੁੜੇ ਹੋਗੇ। ਰਿਸ਼ਤਾ ਹੈ ਅਠਾਹਠ ਸੌ ਤਰਤਾਲੀ ਨੰਬਰ, ਨਾਮ ਸਿੰਘ, ਜ਼ਿਲ੍ਹਾ ਮੋਗਾ, ਕਾਸਟ ਹੈ ਜੱਟ ਸਿੱਖ, ਗੋਤ ਆ ਕੰਗ, ਉਮਰ ਉੱਨੀ ਸੌ ਪਚਾਨਵੇਂ, ਪੜ੍ਹਾਈ ਪਲੱਸ ਟੂ ਆਈਟੀਆਈ, ਹਾਈਟ ਪੰਜ ਗਿਆਰਾਂ, ਭੈਣ ਕੋਈ ਨਹੀਂ, ਬ੍ਰਦਰ ਇੱਕ ਕੈਨੇਡਾ ਪੀਆਰ ਹੈ। ਜ਼ਮੀਨ ਟੋਟਲ ਬਾਰਾਂ ਕਿੱਲੇ ਦੋ ਭਰਾਵਾਂ ਕੋਲ। Working in Dubai as a heavy truck driver, ਪੰਜ ਸਾਲ ਤੋਂ ਉੱਪਰ ਹੋ ਗਏ ਜੀ। Parents are on super visa in Canada। ਰਿਸ਼ਤਾ ਸਿੰਪਲ ਪੜ੍ਹੀ ਲਿਖੀ ਕੁੜੀ ਦਾ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਇੱਕ ਸੌ ਸਤੱਤਰ ਜ਼ੀਰੋ ਅਠਾਸੀ ਪੰਜਾਹ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਚੁਤਾਲੀ। ਰਿਸ਼ਤਾ ਹੈ ਹਮ ਅਬੋਹਰ ਤੋਂ, ਮੁੰਡੇ ਦਾ ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ ਛੱਬੀ ਬਾਰਾਂ ਉੱਨੀ ਸੌ ਬਾਨਵੇਂ, ਹਾਈਟ ਪੰਜ ਅੱਠ, ਪੜ੍ਹਾਈ ਆਈਟੀਆਈ ਡਿਪਲੋਮਾ। ਮੁੰਡਾ ਮੋਨਾ ਗਾ। ਪਰਿਵਾਰ ਵਿੱਚ ਦੋ ਭੈਣਾਂ ਤੇ ਦੋ ਭਰਾ, ਵੱਡਾ ਭਰਾ ਮੈਰਿਡ ਆ, ਵੱਡੀ ਭੈਣ ਮੈਰਿਡ, ਜ਼ਿਲ੍ਹਾ ਫਾਜ਼ਿਲਕਾ ਹੈਗਾ। ਰਿਸ਼ਤਾ ਪੜ੍ਹੀ ਲਿਖੀ ਸਿੰਪਲ ਕੁੜੀ ਦਾ ਹੋਵੇ, ਕਾਸਟ ਜੱਟ ਸਿੱਖ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਪੰਜ ਸੌ ਸਤਵੰਜਾ ਚੌਵੀ ਜ਼ੀਰੋ ਜ਼ੀਰੋ ਜ਼ੀਰੋ। ਅਗਲਾ ਰਿਸ਼ਤਾ ਆਇਆ ਕੁੜੀ ਦਾ ਜੀ, ਸਤਾਰਾਂ ਨੰਬਰ ਰਿਸ਼ਤਾ ਦਾ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਜਗਰਾਉਂ ਤੋਂ ਆ, ਪੜ੍ਹਾਈ ਨਰਸਿੰਗ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੈਨੇਡਾ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਹੈ ਜੱਟ ਸਿੱਖ, ਗੋਤ ਆ ਹੇਅਰ, ਉਮਰ ਉੱਨੀ ਸੌ ਤਰਾਨਵੇਂ, ਕੰਮ Canada P R, Edmonton health care। ਰਿਸ਼ਤਾ ਮੁੰਡਾ ਵੈਲ ਐਜੂਕੇਟਡ, ਸਮਾਰਟ ਤੇ ਸੋਹਣਾ ਹੋਵੇ, ਜੇ ਇੰਡੀਆ ਹੈ ਤਾਂ ਵੈਲ ਐਜੂਕੇਟਡ ਹੋਵੇ, ਦਸ ਤੋਂ ਵੀਹ ਕਿੱਲੇ ਜ਼ਮੀਨ ਹੋਵੇ। ਅਗਲਾ ਰਿਸ਼ਤਾ ਆਇਆ ਅਠਾਰਾਂ ਨੰਬਰ, ਨਾਮ ਕੌਰ, ਪਤਾ ਲੁਧਿਆਣੇ ਤੋਂ ਹੈ ਜੀ, ਪੜ੍ਹਾਈ ਬੀਕਾਮ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੈਨੇਡਾ, ਇੱਕ ਮੈਰਿਡ ਇੱਕ ਅਨਮੈਰਿਡ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਕੁੜੀ ਦੀ ਰਾਮਗੜੀਆ ਸਿੱਖ ਹੈ, ਗੋਤ ਆ ਸਾਊਂਡ, ਉਮਰ ਉੱਨੀ ਸੌ ਛਿਆਸੀ ਹੈ, ਕੰਮ ਕੈਨੇਡਾ ਵਰਕ ਪਰਮਿਟ ਤੇ ਹੈ, ਪੀਆਰ ਅਪਲਾਈਡ, ਸਾਰਾ ਪਰਿਵਾਰ ਕੈਨੇਡਾ ਗਾ। ਕੁੜੀ ਡਾਈਵੋਰਸਡ ਹੈ, ਅੱਠ ਸਾਲ ਦੀ ਬੱਚੀ ਹੈ ਕੋਲ। ਰਿਸ਼ਤਾ ਮੁੰਡਾ ਕੈਨੇਡਾ ਵੈਲ ਸੈਟਲ ਹੋਵੇ, ਸਿਟੀਜ਼ਨ ਜਾਂ ਫਿਰ ਪੀਆਰ ਹੋਵੇ। ਉਮਰ ਮੁੰਡੇ ਦੀ ਪੰਤਾਲੀ ਸਾਲ ਤੋਂ ਘੱਟ ਨਾ ਹੋਵੇ, ਕਾਸਟ ਨੋ ਬਾਰ।
ਅਗਲਾ ਰਿਸ਼ਤਾ ਆਇਆ ਜੀ ਉੱਨੀ ਨੰਬਰ, ਨਾਮ ਕੌਰ, ਉਮਰ ਸਤਾਈ ਸਾਲ, ਕਾਸਟ ਹੈ ਸੈਣੀ, ਗੋਤ ਹੈ ਬੌਲੇ, ਕੱਦ ਪੰਜ ਤਿੰਨ, ਪੜ੍ਹਾਈ ਬੀਐਸਸੀ ਨਰਸਿੰਗ। ਪਰਿਵਾਰ ਵਿੱਚ ਪਿਤਾ ਪੰਜਾਬ ਪੁਲਿਸ ਵਿੱਚ ਹੈ, ਮਾਤਾ ਹਾਊਸਵਾਈਫ ਹੈ, ਇੱਕ ਭਰਾ ਯੂ ਐਸ ਏ ਵਿੱਚ ਹੈ ਤੇ ਮ- ਪਤਾ ਇਹਨਾਂ ਦਾ ਹੁਸ਼ਿਆਰਪੁਰ ਆ। ਲੜਕੀ ਸੋਹਣੀ ਸੁਨੱਖੀ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ, Canada, New Zealand, U S A, U K, Australia, Germany ਤੋਂ ਲੜਕੇ ਨੂੰ ਪਹਿਲ ਆ। ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਵਧੀਆ ਜੌਬ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਇਹਨਾਂ ਨੂੰ ਸੈਣੀ, ਜੱਟ ਸਿੱਖ, ਲੁਬਾਣਾ ਕਾਸਟ ਦੇ ਹੀ ਰਿਸ਼ਤੇ ਲਈ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਵੀਹ ਨੰਬਰ, ਨਾਮ ਕੌਰ, ਜਨਮ ਦੋ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਦਾ ਬੋਰਨ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਹੈ ਜੱਟ ਸਿੱਖ, ਪੜ੍ਹਾਈ ਬੈਚਲਰ ਆਫ ਆਰਟਸ ਅਤੇ Master of Science Information Technology। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਆ, ਮਾਤਾ ਹਾਊਸਵਾਈਫ ਨੇ, ਇੱਕ ਭਰਾ ਕੈਨੇਡਾ ਮੈਰਿਡ ਆ। ਲੜਕੀ ਸੋਹਣੀ ਸੁਨੱਖੀ ਆ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ, ਲੜਕਾ ਕੈਨੇਡਾ ਜਾਂ ਫਿਰ ਯੂ ਐਸ ਏ ਪੀ ਆਰ ਹੋਵੇ, ਲੜਕੇ ਨੂੰ ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਵਾਲੇ ਹੀ ਰਿਸ਼ਤੇ ਲਈ ਸੰਪਰਕ ਕਰਨ। ਦੁਬਾਰਾ ਫੇਰ ਕਹਿ ਰਹੇ ਹਾਂ ਜੀ, ਰਿਸ਼ਤੇ ਦੀ ਐਡ ਧਿਆਨ ਨਾਲ ਸੁਣ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਫਾਈਲ ਨੰਬਰ ਦੱਸ ਕੇ ਰਿਸ਼ਤਾ ਲੈਣਾਗਾ, ਅਸੀਂ ਤੁਹਾਨੂੰ ਡਾਟਾ ਸੈਂਡ ਕਰਾਂਗੇ। ਅਗਲਾ ਰਿਸ਼ਤਾ ਆਇਆ ਇੱਕੀ ਨੰਬਰ, ਲੜਕੀ ਦਾ ਰਿਸ਼ਤਾ, ਜਨਮ ਪੱਚੀ ਪੰਜ ਉੱਨੀ ਸੌ ਸਤਾਨਵੇਂ, ਹਾਈਟ ਪੰਜ ਚਾਰ ਆ, ਪ੍ਰਾਈਵੇਟ ਟੀਚਰ ਆ, ਪੜ੍ਹਾਈ ਗ੍ਰੈਜੂਏਸ਼ਨ, ਐਨਟੀਟੀ ਅਤੇ ਕੰਪਿਊਟਰ ਕੋਰਸ। ਇੱਕ ਸਿਸਟਰ ਮੈਰਿਡ ਆ, ਉਹ ਕੈਨੇਡਾ ਗਈ, ਇੱਕ ਭਰਾ ਕੈਨੇਡਾ ਗਾ, ਕਾਸਟ ਹੈ ਜੱਟ ਸਿੱਖ। ਰਿਸ਼ਤਾ ਪੰਜਾਬ ਤੋਂ ਟੀਚਰ ਕੁੜੀ ਦਾ, ਜ਼ਮੀਨ ਭਰਾ ਨੂੰ ਅੱਠ ਕਿੱਲੇ ਹੁਸ਼ਿਆਰਪੁਰ ਤੇ ਜਲੰਧਰ ਗੜ੍ਹਸ਼ੰਕਰ ਤੋਂ। ਰਿਸ਼ਤੇ ਲਈ ਸੰਪਰਕ ਕਰਨ ਸਿਰਫ N R I Canada, Australia ਵਾਲੇ, ਰਿਸ਼ਤਾ ਬਾਹਰਲੇ ਮੁੰਡੇ ਨੂੰ ਕਰਨਾ ਜੀ। ਅਗਲਾ ਰਿਸ਼ਤਾ ਆਇਆ ਬਾਈ ਨੰਬਰ, ਲੜਕੀ ਦਾ ਰਿਸ਼ਤਾ, ਡੈਨਮਾਰਕ ਕੰਟਰੀ ਵਿੱਚ ਜੌਬ, ਪੜ੍ਹਾਈ ਪੀ ਐਚ ਡੀ ਨਿਊਰੋ ਸਾਇੰਸ, ਜਨਮ ਉੱਨੀ ਸੌ ਬਾਨਵੇਂ, ਹਾਈਟ ਪੰਜ ਚਾਰ, ਲੜਕਾ ਸਿਰਫ ਜੱਟ ਸਿੱਖ ਪਰਿਵਾਰ ਤੋਂ ਯੂਰਪ ਕੰਟਰੀ ਵਿੱਚ ਸੈਟਲ ਹੋਵੇ, ਕਰਨਾਲ ਤੋਂ ਹੋਵੇ, ਬਹੁਤ ਵਧੀਆ ਗੱਲ ਹੈ। ਅਗਲਾ ਰਿਸ਼ਤਾ ਆਇਆ ਤੇਈ ਨੰਬਰ, ਨਾਮ ਕੌਰ, ਉਮਰ ਤੇਤੀ ਸਾਲ, ਹਾਈਟ ਪੰਜ ਫੁੱਟ ਦੋ ਇੰਚ, ਪੜ੍ਹਾਈ plus two pass, father R M P doctor, mother anganwadi worker, caste ਹੈ ਮਜਬੀ ਸਿੱਖ। ਰਿਸ਼ਤਾ ਚਾਹੀਦਾ ਜੀ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ ਜੀ, ਸਿਆਣਾ ਤੇ ਸਮਝਦਾਰ, ਬਰਾਬਰ ਦੀ ਪੜ੍ਹਾਈ ਕਰੀ ਹੋਵੇ। ਅਗਲਾ ਰਿਸ਼ਤਾ ਆਇਆ ਚੌਵੀ ਨੰਬਰ, ਲੜਕੀ ਦਾ ਰਿਸ਼ਤਾ, ਕੈਨੇਡਾ ਵਿੱਚ ਪੀਆਰ ਹੈ, ਕੁੜੀ ਆਰ ਐਨ ਨਰਸ ਹੈ, ਪੜ੍ਹਾਈ ਬੀਐਸਸੀ ਨਰਸਿੰਗ, ਵੈਲ ਸੈਟਲ ਪਰਿਵਾਰ ਤੋਂ, ਜਨਮ ਉੱਨੀ ਸੌ ਛਿਆਨਵੇਂ ਆ, ਹਾਈਟ ਪੰਜ ਚਾਰ, ਲੜਕਾ ਕਟਿੰਗ ਵਾਲਾ ਹੋਵੇ ਤੇ ਕੈਨੇਡਾ ਵਿੱਚ ਹੋਵੇ, ਏਰੀਆ ਗੁਰਦਾਸਪੁਰ। ਅਗਲਾ ਰਿਸ਼ਤਾ ਆਇਆ ਪੱਚੀ ਨੰਬਰ, ਨਾਮ ਕੌਰ, ਜਨਮ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਇੱਕ ਇੰਚ, ਪੜ੍ਹਾਈ BTech in electrical engineering India, M B A from U K, U K ਤੋਂ ਰਿਸ਼ਤਾ ਹੈ ਜੀ। ਲੜਕੀ ਯੂਕੇ ਵਿੱਚ ਪੰਜ ਸਾਲ ਵਰਕ ਪਰਮਿਟ ਤੇ ਹੈ, ਲੜਕਾ ਯੂਕੇ ਵਿੱਚ ਵਰਕ ਪਰਮਿਟ ਜਾਂ ਫਿਰ ਪੀਆਰ ਹੋਵੇ ਤੇ ਸਮਰਾਲਾ ਇਹਨਾਂ ਦਾ ਏਰੀਆ ਹੈਗਾ। ਅਗਲਾ ਰਿਸ਼ਤਾ ਆਇਆ ਛੱਬੀ ਨੰਬਰ, ਨਾਮ ਕੌਰ, ਕੈਨੇਡਾ ਪੀਆਰ ਹੈ, ਕੁੜੀ ਬਰੈਂਪਟਨ ਰਹਿੰਦੀ ਹੈ, ਕੱਦ ਪੰਜ ਫੁੱਟ ਛੇ ਇੰਚ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਪੰਧੇਰ, ਜਨਮ ਉੱਨੀ ਸੌ ਬਾਨਵੇਂ ਹੈ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਪੜ੍ਹਾਈ ਲੜਕੀ ਨੇ ਕਰੀ ਆ M C A India, I T post graduate diploma in Canada, I T company ਵਧੀਆ ਆਫਿਸ ਜੌਬ, ਭਰਾ ਇੱਕ ਮੈਰਿਡ, ਕੈਨੇਡਾ ਪੀਆਰ ਆ। ਵਾਸਤੇ ਕੇਵਲ ਜੱਟ ਸਿੱਖ ਪਰਿਵਾਰ, ਕੈਨੇਡਾ ਪੀਆਰ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਣ ਵਾਲੇ ਲੜਕੇ ਦਾ ਰਿਸ਼ਤਾ ਚਾਹੀਦਾ ਜੀ। ਲੜਕਾ ਨਸ਼ਾ ਰਹਿਤ ਹੋਵੇ, ਲੜਕਾ ਤਲਾਕਸ਼ੁਦਾ ਹੋਵੇ ਤਾਂ ਬੱਚਾ ਨਾ ਹੋਵੇ। ਲੜਕੀ ਬੇਕਸੂਰ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ, ਲੜਕੀ ਕੋਲ ਕੋਈ ਬੱਚਾ ਨਹੀਂ। ਲੁਧਿਆਣੇ ਵਾਲੇ ਸੰਪਰਕ ਕਰਨ ਜੀ। ਸਤਾਈ ਨੰਬਰ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਜਲੰਧਰ ਆ, ਪੜ੍ਹਾਈ ਪਲੱਸ ਟੂ ਆ, ਫੈਸ਼ਨ ਡਿਜ਼ਾਈਨਿੰਗ ਦਾ ਕੋਰਸ, ਭੈਣ ਇੱਕ ਮੈਰਿਡ ਆ, ਭਰਾ ਇੱਕ ਅਨਮੈਰਿਡ ਦੁਬਈ, ਕੱਦ ਪੰਜ ਤਿੰਨ ਹੈ, ਕਾਸਟ ਹੈ ਰਵਿਦਾਸੀਏ, ਡਿਵੋਰਸਡ ਕੁੜੀ ਦਾ ਰਿਸ਼ਤਾ ਗਾ, ਗੋਤ ਆ ਨਾਇਰ, ਉਮਰ ਉਨੱਤੀ ਸੱਤ ਉੱਨੀ ਸੌ ਚੁਰਾਨਵੇਂ, ਕੰਮ ਹੈ ਲਹਿੰਗੇ ਦਾ, ਸਟਿਚਿੰਗ ਇਨ ਜੌਬ, ਜਲੰਧਰ। ਰਿਸ਼ਤਾ ਮੁੰਡਾ ਬਾਹਰ ਕਿਸੇ ਵੀ ਕੰਟਰੀ ਹੋਵੇ, ਕੋਈ ਵੀ ਕਾਸਟ ਦਾ ਹੋਵੇ, ਇੰਡੀਆ 'ਚ ਨਹੀਂ ਕਰਨਾ। ਪਹਿਲਾਂ ਜਰਮਨ ਵਿੱਚ ਜੱਟ ਸਿੱਖ ਪਰਿਵਾਰ 'ਚ ਵਿਆਹ ਹੋਇਆ ਸੀ। ਕੁੜੀ ਡਿਵੋਰਸਡ ਹੈ, ਬਿਨਾਂ ਬੱਚੇ ਤੋਂ, ਬੱਚਾ ਕੋਈ ਨਹੀਂ। ਅਗਲਾ ਰਿਸ਼ਤਾ ਆਇਆ ਅਠਾਈ ਨੰਬਰ, ਨਾਮ ਕੌਰ, ਪਤਾ ਇਹਨਾਂ ਦਾ ਲੁਧਿਆਣਾ ਜੀ, ਪੜ੍ਹਾਈ ਬੀਐਸਸੀ ਨਰਸਿੰਗ, ਭੈਣ ਇੱਕ ਕੈਨੇਡਾ ਗਈ ਤੇ ਦੋ ਅਨਮੈਰਿਡ ਆ, ਕੱਦ ਕੁੜੀ ਦਾ ਪੰਜ ਫੁੱਟ ਚਾਰ ਇੰਚ ਹੈ, ਜੱਟ ਸਿੱਖ ਕਾਸਟ ਆ, ਉਮਰ ਉੱਨੀ ਸੌ ਨੱਬੇ ਆ। ਰਿਸ਼ਤਾ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਪੀਆਰ ਹੋਵੇ, ਲੁਧਿਆਣਾ ਤੇ ਮੋਗੇ ਵਾਲੇ ਨੂੰ ਪਹਿਲ ਆ। ਅਗਲਾ ਰਿਸ਼ਤਾ ਆਇਆ ਉਨੱਤੀ ਨੰਬਰ, ਨਾਮ ਕੌਰ, ਪਤਾ ਯੂ ਐਸ ਏ, ਪੜ੍ਹਾਈ M S C in computer engineering, ਭੈਣ ਮੈਰਿਡ ਆ, ਭਰਾ ਮੈਰਿਡ, ਕੱਦ ਪੰਜ ਪੰਜ ਹੈ, ਕਾਸਟ ਹੈ ਜੱਟ ਸਿੱਖ, ਗੋਤ ਸਰਾਂ, ਉਮਰ ਉੱਨੀ ਸੌ ਉਨਾਨਵੇਂ, ਕੰਮ U S A citizen, software engineering, I T specialist at Department of Health Care Service। ਰਿਸ਼ਤਾ ਮੁੰਡੇ ਨੇ ਮਾਸਟਰ ਡਿਗਰੀ ਕਰੀ ਹੋਵੇ, ਡਾਕਟਰ ਤੇ ਡੈਂਟਿਸਟ ਇੰਜੀਨੀਅਰਿੰਗ ਲਾਈਨ ਵਿੱਚ ਹੋਵੇ, ਪੰਜ ਫੁੱਟ ਨੌਂ ਜਾਂ ਛੇ ਫੁੱਟ ਤੱਕ ਮੁੰਡੇ ਦਾ ਕੱਦ ਹੋਵੇ। ਇਹ ਸੀ ਯੂ ਐਸ ਏ ਲੜਕੀ ਦਾ ਰਿਸ਼ਤਾ ਉਨੱਤੀ ਨੰਬਰ।
ਅਗਲਾ ਰਿਸ਼ਤਾ ਹੈ ਜੀ ਤੀਹ ਨੰਬਰ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਜਗਰਾਉਂ, ਪੜ੍ਹਾਈ ਨਰਸਿੰਗ, ਭੈਣ ਇੱਕ ਮੈਰਿਡ, ਭਰਾ ਇੱਕ ਕੈਨੇਡਾ, ਕੱਦ ਪੰਜ ਤਿੰਨ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਹੇਅਰ, ਕੁੜੀ ਕੈਨੇਡਾ ਪੀਆਰ ਹੈ, ਉਮਰ ਉੱਨੀ ਸੌ ਤਰਾਨਵੇਂ, ਕੰਮ Canada P R, Edmonton health care। ਰਿਸ਼ਤਾ ਮੁੰਡਾ ਵੈਲ ਐਜੂਕੇਟਡ, ਸਮਾਰਟ ਤੇ ਸਮਾਰਟ ਤੇ ਇੰਡੀਆ ਹੋਵੇ, ਸੋਹਣਾ ਹੋਵੇ ਜੇ ਵੈਲ ਐਜੂਕੇਟਡ ਤੇ ਦਸ ਤੋਂ ਵੀਹ ਕਿੱਲੇ ਜ਼ਮੀਨ ਹੋਵੇ ਜੀ। ਰਿਸ਼ਤਾ ਵਧੀਆ ਪਰਿਵਾਰ ਤੋਂ ਹੈਗਾ। ਇਹ ਸੀ ਅੱਜ ਦੇ ਕੁੜੀਆਂ ਦੇ ਰਿਸ਼ਤੇ ਜੀ। ਰਿਸ਼ਤਾ ਲੈਣ ਲਈ ਤੁਸੀਂ ਸਾਡੇ ਨਾਲ WhatsApp number ਤੇ ਸੰਪਰਕ ਕਰ ਸਕਦੇ ਹੋਗੇ। ਅਗਲਾ ਰਿਸ਼ਤਾ ਹੈ ਜੀ ਅਠਾਹਠ ਸੌ ਪੰਤਾਲੀ ਨੰਬਰ, ਨਾਮ ਸਿੰਘ, ਜ਼ਿਲ੍ਹਾ ਪਟਿਆਲਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ ਬਾਰਾਂ ਇੱਕ ਉੱਨੀ ਸੌ ਨੜਿਨਵੇਂ, ਹਾਈਟ ਪੰਜ ਨੌਂ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਨੌਂ ਕਿੱਲੇ ਜ਼ਮੀਨ ਆ। ਮੁੰਡਾ ਘਰਦਿਆਂ ਦਾ ਕੱਲਾ ਕੱਲਾ ਹੈਗਾ, ਦੋ ਭੈਣਾਂ ਮੈਰਿਡ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ, ਮੁੰਡਾ ਸੋਹਣਾ ਅਤੇ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਨਵੇਂ ਪੰਜ ਸੌ ਅਠਵੰਜਾ ਛੱਬੀ ਦੋ ਸੌ ਅਠੱਤਰ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਛਿਆਲੀ, ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਪੜ੍ਹਾਈ ਪਲੱਸ ਟੂ, ਕੈਨੇਡਾ ਪੀਆਰ, ਹਾਈਟ ਪੰਜ ਅੱਠ, ਜਨਮ ਵੀਹ ਸੱਤ ਉੱਨੀ ਸੌ ਅਠਾਨਵੇਂ। ਭਰਾ ਇੱਕ ਕੈਨੇਡਾ ਪੜ੍ਹਾਈ ਕਰ ਰਿਹਾ ਹੈਗਾ, ਭੈਣ ਨਹੀਂ ਕੋਈ, ਮਾਤਾ ਘਰੇਲੂ ਕੰਮ, ਪਿਤਾ ਆ ਪਿਤਾ ਸਰਕਾਰੀ ਜੌਬ, ਮਾਤਾ ਪਿਤਾ ਦਾ ਵਿਜ਼ਟਰ ਵੀਜ਼ਾ ਦਸ ਸਾਲ ਦਾ ਲੱਗਿਆ ਹੈਗਾ, ਜ਼ਮੀਨ ਛੇ ਕਿੱਲੇ ਆ ਦੋ ਭਰਾਵਾਂ ਕੋਲ, divorce ਪੰਦਰਾਂ ਦਿਨਾਂ ਬਾਅਦ ਦਾ ਹੈਗਾ। ਰਿਸ਼ਤਾ ਕੁੜੀ ਕੁੜੀ ਅਨਮੈਰਿਡ ਹੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਚੁਰਾਨਵੇਂ ਇੱਕ ਸੌ ਇਕਹੱਤਰ ਅੱਸੀ ਅੱਠ ਸੌ ਇਕਾਨਵੇਂ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਸੰਤਾਲੀ ਨੰਬਰ, ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਆ, ਕਾਸਟ ਹੈ ਜੱਟ ਸਿੱਖ, ਉਮਰ ਛੱਬੀ ਛੇ ਦੋ ਹਜ਼ਾਰ ਦਾ ਬੋਰਨ, ਹਾਈਟ ਪੰਜ ਅੱਠ, ਪੜ੍ਹਾਈ ਬੈਚਲਰ ਆਫ ਆਰਟਸ, ਕੰਮ ਖੇਤੀਬਾੜੀ, ਜ਼ਮੀਨ ਤਿੰਨ ਕਿੱਲੇ, ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਮੈਰਿਡ ਆਸਟ੍ਰੇਲੀਆ ਗਈ। ਮੁੰਡਾ ਮੋਨਾ, ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਰਿਸ਼ਤਾ ਸਿਰਫ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਪਰਿਵਾਰ ਮਿਲ ਵਰਤਣ ਵਾਲਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਨੱਬੇ ਪੰਜ ਸੌ ਅਠਾਹਠ ਅਠਾਰਾਂ ਪੰਜ ਸੌ ਬਾਹਠ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਅਠਤਾਲੀ, ਜ਼ਿਲ੍ਹਾ ਫਿਰੋਜ਼ਪੁਰ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਨਾਹਲ, ਉਮਰ ਅਠਾਰਾਂ ਸੱਤ ਉੱਨੀ ਸੌ ਬਾਨਵੇਂ, ਪੜ੍ਹਾਈ ਗ੍ਰੈਜੂਏਸ਼ਨ ਪਾਸ ਨਾਲ ਆਈਟੀਆਈ ਪਲੰਬਰ, ਉਸ ਤੋਂ ਬਾਅਦ ਆਈਟੀਆਈ ਇਲੈਕਟ੍ਰੀਕਲ, ਕੱਦ ਛੇ ਫੁੱਟ, ਕੰਮ ਖੇਤੀਬਾੜੀ, ਜ਼ਮੀਨ ਪੌਣੇ ਪੰਜ ਕਿੱਲੇ, ਪਰਿਵਾਰ 'ਚ ਮਾਤਾ ਪਿਤਾ, ਚਾਰ ਭੈਣਾਂ ਮੈਰਿਡ, ਭਰਾ ਇਕੱਲਾ ਇਕੱਲਾ ਹੈ। ਮੁੰਡਾ ਸਿੱਖ ਸਰਦਾਰ ਹੈ। ਰਿਸ਼ਤਾ ਘਰੇਲੂ ਸਿੰਪਲ ਪਰਿਵਾਰ ਤੋਂ ਹੋਵੇ, ਮੰਗ ਡਿਮਾਂਡ ਕੋਈ ਨਹੀਂ, ਕੁੜੀ ਪੜ੍ਹੀ ਲਿਖੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਪਚਾਨਵੇਂ ਨੌ ਸੌ ਉਨੱਤੀ ਇਕਾਨਵੇਂ ਦੋ ਸੌ ਬਾਹਠ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਉਣੰਜਾ, ਨਾਮ ਬੀ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਬੁੱਟਰ, ਉਮਰ ਸੱਤ ਜੁਲਾਈ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਗਿਆਰਾਂ, ਪੜ੍ਹਾਈ ਐਮ ਕਾਮ, ਪਰਿਵਾਰ 'ਚ ਮਾਤਾ ਪਿਤਾ, ਇੱਕ sister only married U S A settle, ਮੁੰਡਾ ਘਰਦਿਆਂ ਦਾ ਇਕੱਲਾ ਇਕੱਲਾ। ਰਿਸ਼ਤਾ ਪੰਜਾਬ ਤੋਂ ਹੈ, ਕੰਮ ਆਪਣਾ ਬਿਜ਼ਨਸ ਹੈ ਜੀ।
Own business in Jalandhar Cantt, ਤਿੰਨ ਕੋਠੀਆਂ ਆਪਣੀਆਂ ਆਪਦੀਆਂ ਨੇ, ਡੇਢ ਏਕੜ 'ਚ ਆਪਣੀ ਮਸ਼ੀਨਰੀ ਪਾਈ ਹੋਈ ਹੈ ਨਵੀਂ। ਵਧੀਆ ਫੈਮਿਲੀ ਹੈ ਜੀ। ਫਾਦਰ ਰਿਟਾਇਰਡ ਇਨ ਮਿਲਟਰੀ ਦੀ ਪੋਸਟ ਤੋਂ। ਮੁੰਡਾ ਮੋਨਾ ਗਾ, ਨਸ਼ਾ ਰਹਿਤ ਆ। ਵਧੀਆ ਘਰ ਪਰਿਵਾਰ ਹੈ। ਰਿਸ਼ਤਾ ਸਿੰਪਲ ਪੜ੍ਹੀ ਲਿਖੀ ਕੁੜੀ ਦਾ ਹੋਵੇ, ਮੰਗ ਡਿਮਾਂਡ ਕੋਈ ਨਹੀਂ ਜੀ। ਵਧੀਆ ਗੱਲ ਹੈ ਜੇਕਰ ਰਿਸ਼ਤਾ ਬਾਹਰੋਂ ਕਿਸੇ ਵੀ ਐਨੀ ਕੰਟਰੀ ਤੋਂ ਆ, ਪੀਆਰ ਲੜਕੀ ਦਾ। ਪਰਿਵਾਰ ਦਾ ਨੰਬਰ ਨੋਟ ਕਰੋ ਚੁਰਾਨਵੇਂ ਛੇ ਸੌ ਪਚਵੰਜਾ ਪੈਂਤੀ ਛੇ ਸੌ ਇਕੱਤੀ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਪੰਜਾਹ ਨੰਬਰ, ਨਾਮ ਸਿੰਘ, ਕਾਸਟ ਰਾਮਗੜੀਆ, ਉਮਰ ਨੌਂ ਗਿਆਰਾਂ ਉੱਨੀ ਸੌ ਸਤਾਨਵੇਂ, ਜ਼ਿਲ੍ਹਾ ਅੰਮ੍ਰਿਤਸਰ, ਕੰਮ ਰਾਜ ਮਿਸਤਰੀ, plus I T I electric plus police paper clear, height ਪੰਜ ਦਸ, ਮੁੰਡਾ ਮੋਨਾ ਗਾ, ਨਸ਼ਾ ਰਹਿਤ, ਵਧੀਆ ਘਰ ਹੈ। ਰਿਸ਼ਤਾ ਪੜ੍ਹੀ ਲਿਖੀ ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਮੁੰਡਾ ਸੋਹਣਾ ਗਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ ਇਕਿਆਸੀ ਚਾਰ ਬਾਹਠ ਬਾਈ ਦੋ ਸੌ ਤਿਰਾਸੀ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਇਕਵੰਜਾ, ਜ਼ਿਲ੍ਹਾ ਬਰਨਾਲਾ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ ਇਕੱਤੀ ਸਾਲ, ਜ਼ਮੀਨ ਢਾਈ ਕਿੱਲੇ, ਆਪਣਾ ਪੋਲਟਰੀ ਫਾਰਮ ਹੈ ਜਿਹਦੇ ਚੋਂ ਚਾਰ ਦਿਨਾਂ ਦੀ ਇਨਕਮ ਦੋ ਲੱਖ ਹੈ, ਹਾਈਟ ਪੰਜ ਅੱਠ ਹੈ। ਰਿਸ਼ਤਾ ਬਰਨਾਲਾ ਜਾਂ ਮਾਨਸਾ ਜ਼ਿਲ੍ਹੇ ਤੋਂ ਹੋਵੇ, ਕੁੜੀ ਘਰੇਲੂ, ਪੜ੍ਹੀ ਲਿਖੀ, ਸਿੰਪਲ ਤੇ ਸਿਆਣੀ ਹੋਵੇ, ਨਾਲ ਹੀ ਘਰ ਦਾ ਕੰਮਕਾਰ ਆਉਂਦਾ ਹੋਵੇ। ਰਿਸ਼ਤਾ ਪਹਿਲ ਜੱਟ ਸਿੱਖ ਪਰਿਵਾਰ ਦੀ ਹੀ ਕੁੜੀ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਬਾਹਠ ਅੱਠ ਸੌ ਛੱਤੀ ਨੜਿਨਵੇਂ ਜ਼ੀਰੋ ਬਾਹਠ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਬਵੰਜਾ, ਨਾਮ ਸਿੰਘ, ਜ਼ਿਲ੍ਹਾ ਮੋਗਾ, ਧਰਮਕੋਟ ਤੋਂ ਰਿਸ਼ਤਾ, ਉਮਰ ਸਤਾਈ ਸਾਲ, ਹਾਈਟ ਪੰਜ ਅੱਠ, ਕਾਸਟ ਹੈ ਜੱਟ ਸਿੱਖ, ਸਿਟੀਜ਼ਨ ਇਟਲੀ, ਜ਼ਮੀਨ ਢਾਈ ਕਿੱਲੇ। ਕੁੜੀ ਦਾ ਰਿਸ਼ਤਾ ਚਾਹੀਦਾ ਜਾਂ ਤਾਂ ਯੂਰਪ ਕੰਟਰੀ ਤੋਂ ਹੋਵੇ ਜਾਂ ਫਿਰ ਵਧੀਆ ਰਿਸ਼ਤਾ ਪੰਜਾਬ ਤੋਂ ਹੋਵੇ, ਵਧੀਆ ਫੈਮਿਲੀ ਹੋਵੇ, ਪੜ੍ਹਾਈ ਵਧੀਆ ਕਰੀ ਹੋਵੇ, ਕੋਈ ਮੰਗ ਡਿਮਾਂਡ ਨਹੀਂ। ਮੁੰਡਾ ਮੋਨਾ ਗਾ, ਨਸ਼ਾ ਰਹਿਤ, ਵਧੀਆ ਘਰ ਬਾਰ ਬਣਿਆਗਾ, ਕੁੜੀ ਸੋਹਣੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਪਲੱਸ ਤਿੰਨ ਨੌਂ ਤਿੰਨ ਦੋ ਸੱਤ ਇੱਕ ਇੱਕ ਪੰਜ ਅੱਠ ਜ਼ੀਰੋ ਜ਼ੀਰੋ ਚਾਰ। ਅਗਲਾ ਰਿਸ਼ਤਾ ਆਇਆ ਜੀ ਅਠਾਹਠ ਸੌ ਤਰਵੰਜਾ, ਜ਼ਿਲ੍ਹਾ ਹੁਸ਼ਿਆਰਪੁਰ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਆ ਰਾਏ, ਉਮਰ ਇਕੱਤੀ ਜੁਲਾਈ ਉੱਨੀ ਸੌ ਤਰਾਨਵੇਂ, ਹਾਈਟ ਛੇ ਫੁੱਟ, ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ, ਮੁੰਡਾ ਕੈਨੇਡਾ ਪੀਆਰ ਹੈ, ਸਿਟੀਜ਼ਨ ਦੀ ਫਾਈਲ ਲੱਗੀ ਹੈ, ਇੱਕ ਆਪਣਾ ਕੈਨੇਡਾ ਰੈਸਟੋਰੈਂਟ ਹੈ, ਕੰਮ ਸਰਕਾਰੀ ਜੌਬ ਕੈਨੇਡਾ। ਪਰਿਵਾਰ ਵਧੀਆ ਘਰ ਪਾਇਆਗਾ। ਪਰਿਵਾਰ 'ਚ ਮਾਤਾ ਪਿਤਾ, ਦੋ ਭੈਣਾਂ ਮੈਰਿਡ ਆ, ਇੱਕ ਕੈਨੇਡਾ, ਇੱਕ ਇੰਗਲੈਂਡ, ਦੂਸਰਾ ਪੰਜਾਬ 'ਚ ਆ ਭਰਾ, ਉਹ ਅਨਮੈਰਿਡ ਆ, ਉਹ ਪੰਜਾਬ ਹੈ। ਫਾਦਰ ਖੇਤੀਬਾੜੀ ਕਰਦੇ ਆ, ਮਾਤਾ ਹਾਊਸਵਾਈਫ। ਦੋ ਭਰਾਵਾਂ ਕੋਲ ਜ਼ਮੀਨ ਛੱਬੀ ਕਿੱਲੇ ਆ। ਮਾਤਾ ਪਿਤਾ ਦਾ ਵੀਜ਼ਾ ਦਸ ਸਾਲ ਦਾ ਲੱਗਿਆ, ਭਰਾ ਦੀ ਫਾਈਲ ਲੱਗੀ ਹੋਈ ਹੈ। ਰਿਸ਼ਤਾ ਹੁਸ਼ਿਆਰਪੁਰ ਤੋਂ ਹੋਵੇ, ਰਿਸ਼ਤਾ ਪੰਜਾਬ ਤੋਂ ਜਾਂ ਫਿਰ ਕੈਨੇਡਾ ਤੋਂ ਹੋਵੇ। ਕੁੜੀ ਪੜ੍ਹੀ ਲਿਖੀ ਅਤੇ ਸੋਹਣੀ ਸੁਨੱਖੀ ਹੋਵੇ, ਮੁੰਡਾ ਮੋਨਾ ਗਾ, ਸੋਹਣਾ ਸੁਨੱਖਾ ਤੇ ਨਸ਼ਾ ਰਹਿਤ। ਕੈਨੇਡਾ ਪੀਆਰ ਮੁੰਡੇ ਦਾ ਰਿਸ਼ਤਾ ਜੀ, ਛੱਬੀ ਕਿੱਲੇ ਆ, ਦੋ ਭਰਾਵਾਂ ਕੋਲ, ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ। ਪਰਿਵਾਰ ਦਾ ਨੰਬਰ ਨੋਟ ਕਰੋ ਬਾਹਠ ਤਿੰਨ ਸੌ ਤਰਾਨਵੇਂ ਸੰਤਾਲੀ ਛੇ ਸੌ ਪੰਜ।
ਅਗਲਾ ਰਿਸ਼ਤਾ ਹੈ ਅਠਾਹਠ ਸੌ ਚੁਰੰਜਾ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਆ ਬਰਾੜ, ਉਮਰ ਪੱਚੀ ਅਗਸਤ ਦੋ ਹਜ਼ਾਰ ਤਿੰਨ ਦਾ ਬੋਰਨ, ਪੜ੍ਹਾਈ plus two pass, living in now now New Zealand on a work permit, city Auckland, height ਪੰਜ ਗਿਆਰਾਂ, ਫੈਮਿਲੀ ਜੁਆਇੰਟ ਹੈ ਸਾਰੀ, sibling no brother, no sister, land ਸਾਢੇ ਤਿੰਨ ਕਿੱਲੇ ਹੈ ਜੀ। ਮੁੰਡਾ ਮੋਨਾ ਹੈਗਾ, ਨਸ਼ਾ ਰਹਿਤ, ਘਰ-ਬਾਰ ਵਧੀਆ ਬਣਿਆ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਅਠੱਤਰ ਤਿੰਨ ਸੌ ਸੱਤਰ ਚੌਦਾਂ ਚਾਰ ਸੌ ਨੌਂ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਪਚਵੰਜਾ, ਜ਼ਿਲ੍ਹਾ ਲੁਧਿਆਣੇ ਤੋਂ ਆ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਜਵੰਦਾ, ਪੜ੍ਹਾਈ ਪਲੱਸ ਟੂ ਪਾਸ, ਹਾਈਟ ਛੇ ਫੁੱਟ ਇੱਕ ਇੰਚ, ਉਮਰ ਸਤਾਰਾਂ ਅੱਠ ਉੱਨੀ ਸੌ ਪਚਾਨਵੇਂ, ਪੰਜ ਕਿੱਲੇ ਜ਼ਮੀਨ ਹੈ, ਦੋ ਭਰਾ ਨੇ, ਕੰਮ ਖੇਤੀਬਾੜੀ, ਦੋ ਭੈਣਾਂ ਮੈਰਿਡ ਆ, ਮਾਤਾ ਪਿਤਾ ਜੀ ਨੇ। ਮੰਗ ਡਿਮਾਂਡ ਕੋਈ ਨਹੀਂ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਘਰ ਦਾ ਨਾਲ ਕੰਮਕਾਰ ਆਉਂਦਾ ਹੋਵੇ। ਮੁੰਡਾ ਪੱਗ ਬੰਨ੍ਹਦਾ ਜੀ, ਨਸ਼ਾ ਰਹਿਤ, ਘਰ-ਬਾਰ ਵਧੀਆ ਬਣਿਆ। ਪਰਿਵਾਰ ਦਾ ਨੰਬਰ ਨੋਟ ਕਰੋ, ਛਿਹੱਤਰ ਨੌਂ ਸੌ ਸਤਾਹਠ ਪੈਂਤੀ ਅੱਠ ਸੌ ਅਠੱਤਰ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਛਪੰਜਾ, ਨਾਮ ਸੁਖਵਿੰਦਰ ਸਿੰਘ, ਉਮਰ ਉੱਨੀ ਸੌ ਬਾਨਵੇਂ, ਹਾਈਟ ਪੰਜ ਗਿਆਰਾਂ, ਪੜ੍ਹਾਈ plus two plus computer hardware networking course, work share market, father retired from electric electricity board, land ਦੋ ਕਿੱਲੇ ਆ, ਜ਼ਿਲ੍ਹਾ ਅੰਮ੍ਰਿਤਸਰ ਹੈ। ਮੁੰਡਾ ਮੋਨਾ ਹੈਗਾ, ਨਸ਼ਾ ਰਹਿਤ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ ਤੇ ਘਰ ਦਾ ਨਾਲ ਕੰਮਕਾਰ ਆਉਂਦਾ ਹੋਵੇ ਕੁੜੀ ਨੂੰ। ਪਰਿਵਾਰ ਦਾ ਨੰਬਰ ਨੋਟ ਕਰੋ, ਬਾਹਠ ਤਿੰਨ ਸੌ ਤਰਾਨਵੇਂ ਚੁਹੱਤਰ ਅੱਠ ਸੌ ਤਰਤਾਲੀ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਸਤਵੰਜਾ, ਨਾਮ ਰਜਤ ਕੁਮਾਰ, ਐਡਰੈਸ ਵਾਰਡ ਨੰਬਰ ਤਿੰਨ, ਮਾਸਟਰ ਕਲੋਨੀ, ਕਾਸਟ ਹੈ ਖੱਤਰੀ, ਖਨੌਰੀ ਤੋਂ ਇਹ ਰਿਸ਼ਤਾ। ਡੇਟ ਆਫ ਬਰਥ ਪੰਜ ਦਸ ਉੱਨੀ ਸੌ ਪਚਵੰਜਾ, ਸੌਰੀ, ਪੰਜ ਤਰੀਕ ਦਸਵਾਂ ਮਹੀਨਾ ਉੱਨੀ ਸੌ ਪਚਾਨਵੇਂ, ਹਾਈਟ ਪੰਜ ਚਾਰ, qualification B S C non medical, occupation own shop, medical shop, father own shop, tent house, mother housewife, brother a one in New Zealand। ਰਿਸ਼ਤਾ ਮੁੰਡਾ ਰਿਸ਼ਤਾ ਚਾਹੀਦਾ ਜੀ, ਕੁੜੀ ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ ਤੇ ਮੁੰਡਾ ਮੋਨਾ ਗਾ, ਨਸ਼ਾ ਰਹਿਤ। ਪਰਿਵਾਰ ਦਾ ਨੰਬਰ ਨੋਟ ਕਰੋ, ਇਕਿਆਸੀ ਨੌਂ ਸੌ ਉਣਹੱਤਰ ਪਚਵੰਜਾ ਨੌਂ ਸੌ ਛਿਆਨਵੇਂ। ਅਗਲਾ ਲਾਸਟ ਰਿਸ਼ਤਾ ਜੀ, ਅਠਾਹਠ ਸੌ ਅਠਵੰਜਾ ਨੰਬਰ ਫਾਈਲ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ ਅਠਾਈ ਸਾਲ, ਹਾਈਟ ਛੇ ਫੁੱਟ ਇੱਕ ਇੰਚ, ਜ਼ਿਲ੍ਹਾ ਗੁਰਦਾਸਪੁਰ ਹੈ। ਮੁੰਡਾ ਜੌਬ ਦੁਬਈ 'ਚ ਕਰਦਾ, ਕੰਮ ਫਰੂਟਸ ਐਂਡ ਵੈਜੀਟੇਬਲਸ ਟੇਬਲਸ ਕੰਪਨੀ ਵਿੱਚ ਤੇ ਜ਼ਮੀਨ ਛੇ ਕਿੱਲੇ ਆ, ਦੋ ਭਰਾ ਨੇ, ਇੱਕ ਭੈਣ ਮੈਰਿਡ ਹੈ, ਘਰ-ਬਾਰ ਵਧੀਆ ਬਣਿਆ, ਮੰਗ ਡਿਮਾਂਡ ਕੋਈ ਨਹੀਂ। ਮੁੰਡਾ ਮੋਨਾ ਗਾ, ਨਸ਼ਾ ਰਹਿਤ। ਰਿਸ਼ਤਾ ਕੁੜੀ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਆਪਣੇ ਨਾਲ ਦੁਬਈ 'ਚ ਰੱਖੇਗਾ ਵਿਆਹ ਤੋਂ ਬਾਅਦ, ਵਧੀਆ ਤਨਖਾਹ ਆਉਂਦੀ ਹੈ ਇੱਕ ਲੱਖ ਤੋਂ ਉੱਪਰ। ਮੁੰਡਾ ਬਹੁਤ ਸੋਹਣਾ ਸੁਨੱਖਾ, ਸਿਆਣਾ ਤੇ ਸਮਝਦਾਰ ਵੀ ਹੈ ਜੀ। ਕੁੜੀ ਦਾ ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਮੰਗ ਡਿਮਾਂਡ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, ਪਲੱਸ ਨੌਂ ਸੱਤ ਇੱਕ ਪੰਜ ਪੰਜ ਅੱਠ ਚਾਰ ਅੱਠ ਪੰਜ ਸੱਤ ਜ਼ੀਰੋ ਅੱਠ। ਇਹ ਸੀ ਅੱਜ ਦੇ ਰਿਸ਼ਤੇ ਮੁੰਡੇ ਅਤੇ ਕੁੜੀਆਂ ਦੇ ਬਹੁਤ ਵਧੀਆ ਪਰਿਵਾਰਾਂ ਤੋਂ ਨੰਬਰ ਸਮੇਤ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਜੋ ਅਗਲੀ ਨੈਕਸਟ ਵੀਡੀਓ 'ਚ ਵਧੀਆ ਤੋਂ ਵਧੀਆ ਪਰਿਵਾਰ ਦੇ ਰਿਸ਼ਤੇ ਨਵੇਂ ਲੈ ਕੇ ਆ ਸਕੀਏ ਜੀ। ਧੰਨਵਾਦ ਜੀ।